ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਬਾਈ ਸੰਦੀਪ ਕੋਲ ਪਹੁੰਚ ਚੁੱਕੇ ਆ, ਪਿੰਡ ਸੁਰਸੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਦੇਖੋ ਪਿਛਲੀ ਵੀਡੀਓ ਬਣਾਈ ਸੀ ਬਾਈ ਨੇ, ਮਾਲ ਵਧੀਆ ਵਿਕ ਗਿਆ, ਸੋਹਣਾ ਮਾਲ ਸੀ, ਚਲੋ ਰੇਟ ਵੀ ਜਾਇਜ਼ ਸੀ। ਅੱਜ ਵੀਰਾਂ ਕੋਲੋਂ ਦੋ ਮਹੀਆਂ ਵਾ ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਕਿੱਦਾਂ ਜੀ?
ਠੀਕ ਠਾਕ ਜੀ, ਬਹੁਤ ਵਧੀਆ ਜੀ, ਠੀਕ ਠਾਕ ਜੀ।
ਚਲੋ ਵਧੀਆ ਸਭ ਠੀਕ ਠਾਕ।
ਹੋਰ ਠੀਕ ਠਾਕ ਜੀ ਜੀ?
ਮੇਰਾ ਵੇਖਿਆ ਮਾਲ ਜੀ ਫਿਰ?
ਵੇਖਿਆ ਜੀ, ਵੇਖਿਆ, ਉਦੋਂ ਵੇਖਿਆ ਜੀ, 1:30 ਵਜੇ ਤੁਸੀਂ ਵੀਡੀਓ ਅਪਲੋਡ ਕੀਤੀ ਹੈ ਜੀ, 2:30 ਵਜੇ ਨੂੰ ਸੇਲ ਹੋ ਗਿਆ ਜੀ।
ਹਾਂਜੀ ਹਾਂਜੀ, ਚਲੋ ਰੇਟ ਵੀ ਤੁਹਾਡਾ ਜਾਇਜ਼ ਸੀ।
ਹਾਂਜੀ, ਜੈ ਜੀ, ਜੈ ਜੀ, ਸਾਰਾ ਮਾਲ ਹੀ ਵੇਚਿਆ ਜੀ।
ਬਾਕੀ ਪਸ਼ੂ ਸੋਹਣੇ, ਰੇਟ ਜਾਇਜ਼ ਫਿਰ ਤੁਹਾਨੂੰ ਪਤਾ ਵੇਖਣੀ ਭਾ ਭਾ ਜੀ ਭਾ ਵੇ।
ਹਾਂਜੀ ਹਾਂਜੀ, ਭਾਅ ਪੜਦਾ ਵੇਚਦਾ ਬਾਕੀ ਸੰਦੀਪ ਭਾਈ, ਤੁਹਾਨੂੰ ਪਤਾ ਹੀ ਜੀ। ਹਾਂਜੀ ਹਾਂਜੀ, ਬਾਕੀ ਹਾਂਜੀ ਮਈਆਂ ਲਿਆਂਦੀਆਂ, ਤਿੰਨ ਲਈਆਂ ਸੀ, ਤਿੰਨਾਂ ਦੇ ਵਿੱਚੋਂ ਇੱਕ ਸੂਈ ਮੈਂ ਸਵੇਰੇ ਆਪਣੇ ਕੋਲ ਸੇਲ ਹੋ ਗਈ ਹੈ ਜੀ।
ਅੱਜ ਫਿਰ ਮਈਆਂ ਲੈ ਆਂਦੀ ਫਿਰ। ਹਾਂਜੀ ਹਾਂਜੀ ਹਾਂਜੀ,
ਇਹ ਹੁਣ ਦੋ ਮਈਆਂ ਆਪਣੇ ਕੋਲ ਰਹਿ ਗਈਆਂ। ਇਹਦੇ ਡੇਢ ਪੂਰੇ ਹੁੰਦੇ ਆ ਜੀ 20 ਤਰੀਕ ਦੇ।
ਚੰਗੀਆਂ ਬਾਈ ਜੀ ਮਈਆਂ ਹੈ।
ਹਾਂਜੀ, ਬਹੁਤ ਚੰਗੇ ਜੀ, ਬਹੁਤ ਚੰਗੀਆਂ। ਬਾਰਡਰ ਏਰੀਆ ਦੀਆਂ ਮਈਆਂ ਸੰਦੀਪ ਭਾਜੀ, ਵੈਸੇ ਵੀ ਉਤਰਾ ਬਾਰਡਰ ਏਰੀਆ ਦੀਆਂ ਲਈਆਂ ਮਈਆਂ, ਦੁੱਧ ਵਾਲੀਆਂ ਮਈਆਂ, ਬਾਕੀ ਗੱਭਣਾ ਹੀ ਆ ਜੀ।
ਅੱਛਾ ਠੀਕ ਆ, ਵਾਹ। ਤੇ ਬਾਈ ਜੀ ਗੱਭਣ ਹੀ ਹੈ ਜੀ ਦੋਵੇਂ? ਇਹ ਸੂਆ ਕਿੰਨਾ ਹੋਊਗੀ ਜੀ?
ਹਾਂਜੀ ਹਾਂਜੀ, ਸੂਆ ਇਹਦਾ ਤੀਜਾ ਸੂਆ ਇਹ ਸੂਣੀ ਹੈ, ਤੀਜਾ ਸੂਆ ਉਹ ਸੂਣੀ ਹੈ ਜੀ।
ਠੀਕ ਹੈ, ਤੀਜਾ ਤੀਜਾ।
ਹਾਂਜੀ, ਦੂਜੇ ਸੂਏ ਦਾ ਰਿਕਾਰਡ ਇਹਦਾ 16-17 ਕਿਲੋ ਦਾ ਰਿਹਾ, ਉਹਦਾ ਮਹੀਂ ਦਾ 15 ਕਿਲੋ ਦਾ ਰਿਹਾ ਜੀ।
ਹਾਂਜੀ, ਅੱਛਾ, ਮਲਾਈ ਕੀ ਟੱਪਣਗੀਆਂ, 16 ਤੋਂ ਪਲੱਸ ਵਾਲੀਆਂ ਆਈਆਂ।
ਹਾਂਜੀ, ਚੰਗੇ ਰਿਕਾਰਡ ਵਾਲੀਆਂ ਮਈਆਂ। ਹਾਂਜੀ ਹਾਂਜੀ, ਬਹੁਤ ਪਲੱਸ ਵਾਲੀਆਂ, ਪਲੱਸ।
ਤੇ ਖੋਲੀਏ ਜੀ ਫਿਰ।
ਹਾਂਜੀ,
ਲਓ ਜੀ ਦੇਖੋ ਬਾਰਡਰ ਲਾ ਕੇ ਮਈਆਂ, ਪਰ ਮਈਆਂ ਇੱਕ ਨਿਗਾਹ ਮਾਰਿਆ ਬਹੁਤ ਵੱਡੀਆਂ, ਪੱਲਾ ਪੂਰਾ ਭਾਰਾ।
ਪਲੀਆਂ ਜੁੜੀਆਂ ਜੀ।
ਆਹ ਦੇਖੋ ਇੱਕ ਬੜਾ ਦੇਖੋ ਮੈਂ ਇਹਦਾ, ਤੇ ਦੇਖੋ ਲੇਵਾ ਦੇਖੋ, ਹਜੇ ਟਾਈਮ ਲੈ ਜਾਣੀ ਬਾਈ ਜੀ।
ਹਾਂਜੀ ਹਾਂਜੀ, ਇਹਦੇ 20 ਤਰੀਕ ਨੂੰ ਦਿਨ ਪੂਰੇ ਹੁੰਦੇ ਸੰਦੀਪ ਭਾਈ, 20 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਹਾਂਜੀ, 20 ਤਰੀਕ ਨੂੰ ਦਿਨ ਪੂਰੇ ਹੋਣੇ ਆ, ਤੇ ਮੰਨ ਕੇ ਚਲੋ ਅੱਜ 9 ਤਰੀਕ ਹੀ ਆ, ਤੇ ਮੈਂ ਇਹਨੂੰ ਤੁਰਿਆ ਨਹੀਂ ਜਾਣਾ ਮੇਰੇ ਸਾਹਮਣੇ। ਚੰਗੀ ਮੈਂ
ਮਗਰਾ ਹੀ ਬੰਦ ਹੋਈ ਥੱਲਿਓਂ, ਬਾਕੀ ਸਪੇਸ ਬੜੀ ਹੈ, ਥਣਾਂ ਦਾ ਬਿਲਕੁਲ ਬਹੁਤ ਜ਼ਿਆਦਾ ਜੀ, ਵਜਨ ਲੋਡ ਵਾਲੀ ਹੈ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਬਾਕੀ ਮੈਂ
ਹੌਲੀ ਹੌਲੀ ਹੌਲੀ, ਇਹ ਚੰਗੀ ਹੈ। ਮੈਂ ਮੂੰਹ ਚੰਗੇ ਦਿਖਾ ਦੇ ਰਹਿਣ। ਇਹ ਇੱਥੇ ਬਸ ਇੱਥੇ ਘੁਮਾ ਲਓ।
ਘਰੋਂ ਨੀ ਨਾ ਬਾਹਰ ਕੱਢਿਆ ਹੁੰਦਾ ਮਾਲ, ਤਾਂ ਕਰਕੇ ਡਰਦਾ ਜੀ।
ਹਾਂ ਤਾਂ ਹੀ ਡਰਦੀਆਂ ਜੀ, ਹੋਰ ਨਹੀਂ ਤੁਹਾਨੂੰ ਪਤਾ ਨਹੀਂ ਵਿਚਾਰੇ ਨੂੰ ਜਾ ਕੇ ਇੱਕ ਵਾਰ ਡਿੱਗਣਾ ਹੁਣ ਕਿਸੇ ਦੀ ਵਾਰ ਡਿੱਗਦੀਆਂ।
ਹਾਂਜੀ,
ਇਹ ਥਾਂ ਤੋਂ ਚੰਗੀ ਦਿਖਾ ਦੇ। ਚਲੋ ਬਾਈ ਜੀ ਬਸ ਰੇਟ ਉਹਨੇ ਰੱਖੀ ਜਿਹੜਾ ਉਧਰ ਆਉਣੇ ਬਸ ਮਿੰਟੋ ਮਿੰਟ ਉੜਦੀ ਉੜਦੀ ਹੈ ਜਾਣ, ਸਹੀ ਗੱਲ ਆ।
ਮੈਂ ਨਾ ਬਸ ਉੱਡਦੀਆਂ ਜਾਣ ਕੇ ਭਾਵੇਂ 900 ਦੀ ਗੱਲ ਸੁਣੋ। ਹਾਂਜੀ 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 ਵੀਰ ਜੀ, ਮੁੱਲ ਕਰਦੇ ਆ ਇਹਦਾ, ਮੁੱਲ ਕਰਾਉਣ ਨੂੰ ਭਾਵੇਂ ਇੱਕ 20 ਕਰਾ ਲਓ, ਭਾਵੇਂ 30 ਕਰਾ ਲਓ, ਉਹਦਾ ਫਾਇਦਾ ਕੋਈ ਨਹੀਂ ਆਪਾਂ ਸੰਦੀਪ ਭਾਜੀ।
ਹਾਂਜੀ ਹਾਂਜੀ ਹਾਂਜੀ, ਬਸ
ਇੱਕ 7 ਦੀ ਮੈਂ ਦੇ ਦਾਂਗਾ, ਉਹਦੇ ਵਿੱਚੋਂ ਛੋੜ ਛੱਪਾ ਹੀ ਹੋਣਾ ਜੀ, ਛੋੜ ਛੱਪਾ ਹੀ ਹੋਣਾ ਵਾ ਜਿਹੜਾ 5-400 ਰੁਪਇਆ ਮਾਨ ਕਰਾਂਗੇ, ਜੇ ਕੋਈ ਜ਼ਿਆਦਾ ਆਖੇ ਜ਼ਿਆਦਾ ਮਾਨਤਾਨ ਨਹੀਂ ਹੋਣਾ ਜੀ।
ਇੱਕ ਸੱਤ ਦੇ ਵਿੱਚ ਛੋੜ ਛਾੜੀ ਹੋਣੀ ਜੀ। ਹਾਂ ਠੀਕ ਆ, ਚਲੋ ਬਸ ਠੀਕ ਆ, ਚਲੋ ਬਸ ਠੀਕ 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 ਹੈ ਬਾਈ ਜੀ।
ਹਾਂਜੀ, ਇੱਕ 7 ਦੇ ਵਿੱਚੋਂ ਛੋੜ ਛੱਪਾ ਕਰ ਦਾਂਗੇ, 5-700 ਦਾ ਮਾਨਤਾਨ ਕਰ ਦਾਂਗੇ। ਆਪਾਂ ਮੁੱਲ ਬਿਲਕੁਲ ਜਾਇਜ਼ ਕੀਤਾ ਜੇ, ਵੈਸੇ ਇਹੋ ਜਿਹੀਆਂ ਮਈਆਂ ਦਾ ਕੋਈ ਡੇਢ ਵੀ ਮੰਗੀ ਜਾਂਦਾ, ਸਵਾ ਵੀ ਮੰਗੀ ਜਾਂਦਾ, ਤਿੰਨ ਡੂਢ ਵੀ ਮੰਗੀ ਜਾਂਦੇ।
ਹਾਂਜੀ, ਨਹੀਂ ਨਹੀਂ ਵੱਡੀਆਂ ਮਈਆਂ, ਵੱਡੀਆਂ ਮਈਆਂ ਵੱਡੀਆਂ।
ਹਾਂਜੀ, ਜਾਇਜ਼ ਬਿਲਕੁਲ ਕੀਤਾ ਜੀ।
ਚਲੋ ਇਹ ਵੀ ਤੀਜਾ ਸੂਆ ਹੀ ਆ।
ਹਾਂਜੀ, ਤੀਜਾ ਸੂਆ ਸੂਣੀ ਹੈ ਜੀ
ਲਓ ਜੀ ਇਹ ਵੀ ਤੀਜਾ ਸੂਆ ਹੀ ਆ, ਤੇ ਮੈਂ ਇਹ ਵੀ ਬੜੀ ਚੰਗੀ ਆ। ਇੱਕੋ ਘਰੋਂ ਲਈਆਂ ਦੋਵੇਂ।
ਬੜੀ। ਹਾਂਜੀ, ਇੱਕੇ ਘਰੋਂ ਇਹ ਇਹਨਾਂ ਨਹੀਂ ਬਾਹਰ ਨਿਕਲਦੀ ਹੈ ਜੀ, ਇਹ ਪੂਰੀ ਅਜੇ ਇੱਥੇ ਆਉਣੀ ਹੈ ਜੀ।
ਵਾਹ ਜੀ, ਇਹ ਵੀ ਖੋਲੀਏ ਬਾਈ ਜੀ, ਇਹ ਵੀ ਖੋਲੀਏ।
ਇਹਦੇ 22 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ,
ਲਓ ਜੀ ਇਹ ਵੀ ਹਜੇ ਟਾਈਮ ਲੈ ਜੂ ਮੈਂ, ਪਰ ਮੈਂ ਇਹਨੇ ਵੀ ਥੱਲੋਂ ਚੰਗਾ 22 ਨੂੰ ਦੇਣਾ ਪੂਰਾ, ਬਸ ਅੱਗੜ ਪਿਛਲੇ ਜ਼ਰੂਰ ਪੈਣੀ ਬਸ।
ਇਹਦੇ 22 ਨੂੰ ਦਿਨ ਪੂਰੇ ਹੁੰਦੇ ਆ ਜੀ। ਇੱਕੇ ਘਰੋਂ ਜੋੜਾ ਲਿਆ, ਬਹੁਤ ਜ਼ਿਆਦਾ ਪਾਉਂਦੀ ਹੈ ਮੈਂ।
ਠੀਕ ਆ, ਆ ਜਾਓ ਜੀ,
ਚੰਗੀ ਫਾਰਮਰ ਲੈ ਗਿਆ ਨਾ ਸੰਧੂ ਸਾਹਿਬ, ਚੰਗਾ ਕੋਈ ਲੈ ਗਿਆ ਵੀਰ ਜੀ ਤੇ ਦੁੱਧ ਚੰਗਾ ਪਾ ਦੂਗੀ ਮੈਂ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਇਹ ਚੰਗੀ ਹੈ ਮੈਂ ਜੀ। ਹਾਂ, ਥੋੜਾ ਜਿਹਾ ਓਕੇ।
ਸੰਦੀਪ ਭਾਜੀ, 15 15 16 16 ਕਿਲੋ ਤਾਂ ਮਰਦੀਆਂ ਨਹੀਂ ਮੈਂ, 15 15 16 16 ਕਿਲੋ ਤਾਂ ਮਰਦੀਆਂ ਨਹੀਂ।
ਹਾਂਜੀ, ਬਿਲਕੁਲ ਜੀ।
ਲਾਈਏ।
ਹੋਰ ਲੈ ਚਲੋ,
ਬਾਕੀ ਸਿੰਗ ਸੁੰਗ ਦੀ ਬੜੀ ਗਲਾਈ ਆ।
ਬਹੁਤ ਚੰਗੀ ਝੋਟੀ। ਬੰਦ ਸੀ। ਹਾਂਜੀ ਬਾਈ ਜੀ ਫਿਰ।
ਸੰਦੀਪ ਭਾਜੀ, ਮੁੱਲ ਆਪਾਂ ਇਹਦਾ ਵੀ ਜਾਇਜ਼ ਹੀ ਕਰਨਾ, ਜਿਤਨਾ ਉਹਦਾ ਕੀਤਾ ਇਹਦਾ ਵੀ ਦੇ ਲਈ ਆ ਜੀ।
ਹਾਂਜੀ, ਠੀਕ ਆ।
ਇੱਕ ਸੱਤ ਦੀ ਇਹ ਜਾਣ ਦਿਓ, ਉਹਦੇ ਵਿੱਚੋਂ ਛੋੜ ਛੱਪਾ ਕਰ ਦਾਂਗੇ, ਮਾਣ ਤਾਣ ਕਰ ਦਾਂਗੇ, ਜਿਹੜਾ 500 ਰੁਪਈਆ ਮਾਣ ਕਰਾਂਗੇ ਇੱਕ ਸੱਤ ਚੋਂ।
ਇੱਕ ਸੱਤ ਦੀ। ਚਲੋ, ਜੇ ਕੋਈ ਜੋੜਾ ਲਊਗਾ ਮਾਨ ਤਾਂ ਤੁਹਾਡਾ ਪੂਰਾ ਫੁੱਲ ਕਰਨਗੇ।
ਹਾਂਜੀ, ਮਾਣ ਤਾਣ ਕਰ ਦਾਂਗੇ ਉਹਦੇ ਵਿੱਚੋਂ।
ਬਸ ਠੀਕ ਠੀਕ ਹੈ ਬਾਈ।
ਬਾਕੀ ਆਪਾਂ ਮੁੱਲ ਨਹੀਂ ਜੇ ਕੀਤਾ ਵੀ ਡੇਢ ਮੰਗ ਲਈਏ, ਇੰਨੇ ਮੰਗ ਲਈਏ ਵੀ ਮੁੜ ਕੇ ਘਟ ਗਏ ਜਾਂ ਤੇ ਆਪਾਂ ਜਿੰਨੇ ਦਾ ਦੇ ਲਾ ਹੀ ਕਰਨਾ ਜੀ ਇੰਨੇ ਦਾ। ਇੱਕ ਸੱਤ ਦੇ ਵਿੱਚੋਂ 5-400 ਰੁਪਈਆ ਛੋੜ ਛੱਪਾ ਹੀ ਕਰਾਂਗੇ ਜੀ।
ਚਲੋ ਚਲੋ, ਠੀਕ ਹੈ ਬਾਈ ਜੀ।
ਹਾਂਜੀ, 84370 ਜੀ, 38947 ਜੀ।
ਚਲੋ, ਨੰਬਰ ਬੋਲ ਦਿਓ ਜੀ ਆਪਣਾ। ਠੀਕ ਹੈ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।